ਇਹ ਕਹਾਵਤ ਪਤਾ ਕਦੋਂ ਬਣੀ ਸੀ? ਜਦੋਂ ਰੱਬ ਜੋ ਕਰਦਾ ਸਹੀ ਕਰਦਾ। ਅਕਬਰ ਬਾਦਸ਼ਾਹ ਆਪਣੇ ਪੂਰੇ ਕਾਫਲੇ ਸਮੇਤ ਸ਼ਿਕਾਰ ਖੇਡਣ ਚਲਾ ਗਿਆ, ਹਾਥੀ ਤੇ ਬਹਿ ਕੇ, ਘੋੜੇ ਲੈ ਕੇ। ਕਿ ਜਦੋਂ ਤਲਵਾਰ ਕੱਢਣ ਲੱਗਿਆ, ਹਾਥੀ ਤੋਂ ਉਤਰ ਕੇ ਸ਼ਿਕਾਰ ਜਾਣਾ ਸੀ ਅੰਦਰ ਜੰਗਲ ਦੇ, ਆਪਣੇ ਹੀ ਅੰਗੂਠਾ ਵੱਢਿਆ ਗਿਆ ਤਲਵਾਰ ਨਾਲ। ਰੋਵੇ ਪਿੱਟੇ, ਮੇਰਾ ਅੰਗੂਠਾ ਵੱਢਿਆ ਗਿਆ। ਵੈਦ ਨਾਲ ਚੱਲਦੇ ਸੀ, ਵੈਦ ਆਏ, ਪੱਟੀ ਕਰਨ ਲੱਗੇ, ਬੀਰਬਲ ਆ ਗਿਆ। ਕਹਿੰਦੇ ਕੀ ਹੋ ਗਿਆ? ਅਕਬਰ ਕਹਿੰਦਾ ਐਂ ਕਰਕੇ ਯਾਰ ਮੇਰਾ ਆਪਣੇ ਅੰਗੂਠਾ ਵੱਢਿਆ ਗਿਆ। ਬੀਰਬਲ ਕਹਿੰਦਾ ਵਧੀਆ ਹੋ ਗਿਆ ਬਾਦਸ਼ਾਹ, ਰੱਬ ਜੋ ਕਰਦਾ ਸਹੀ ਕਰਦਾ। ਬੜਾ ਗੁੱਸਾ ਆਇਆ ਅਕਬਰ ਨੂੰ, ਕਹਿੰਦਾ ਮੇਰਾ ਅੰਗੂਠਾ ਵੱਢਿਆ ਗਿਆ, ਇਹ ਕਹਿੰਦਾ ਰੱਬ ਜੋ ਕਰਦਾ ਸਹੀ ਕਰਦਾ। ਉਹ ਕਹਿੰਦਾ ਮੇਰਾ ਅੰਗੂਠਾ ਬਾਅਦ ਚ ਪੱਟੀ ਕਰਿਓ, ਪਹਿਲਾਂ ਮੇਰਾ ਹੁਕਮ ਹੈ ਬੀਰਬਲ ਨੂੰ ਮਹਿਲਾਂ 'ਚ ਲਿਜਾ ਕੇ ਫਾਂਸੀ ਚਾੜ੍ਹ ਦਿਓ। ਉਹਨੂੰ ਫੜ ਕੇ ਲੈ ਗਏ ਜੀ ਘੋੜੇ ਤੇ ਚੱਕ ਕੇ, ਪੱਟੀ ਪੁੱਟੀ ਕਰਾ ਕੇ ਬਾਦਸ਼ਾਹ ਚਲਿਆ ਗਿਆ ਸ਼ਿਕਾਰ ਨੂੰ, ਜੰਗਲ ਦੇ ਅੰਦਰ ਚਲਾ ਗਿਆ। ਅੰਦਰ ਕਿਤੇ ਆਦੀਵਾਸੀ ਫਿਰਦੇ ਸੀ ਜੰਗਲ ਦੇ, ਉਹਨਾਂ ਨੇ ਫੜ ਲਿਆ। ਉਹ ਫੜ ਕੇ ਕਹਿੰਦੇ ਅੱਜ ਸਾਡਾ ਇੱਕ ਤਿਉਹਾਰ ਦਾ ਦਿਨ ਹੈ, ਅਸੀਂ ਇੱਕ ਬੰਦੇ ਦੀ ਬਲੀ ਦੇਣੀ ਹੁੰਦੀ ਹੈ, ਬਸ ਸਾਨੂੰ ਤਾਂ ਲੱਭ ਗਿਆ ਬੰਦਾ। ਲਿਜਾ ਕੇ ਇੱਕ ਪਿੱਪਲ ਥੱਲੇ ਧੂਈ ਜਿਹੀ ਲੱਗੀ ਹੋਈ ਸੀ, ਪੁੱਠਾ ਟੰਗ ਲਿਆ ਅਕਬਰ। ਕਹਿੰਦੇ ਬਸ ਥੋੜਾ ਚਿਰ ਮੰਤਰ ਪੜ੍ਹਨਾ, ਉਹ ਤੋਂ ਬਾਅਦ ਅਸੀਂ ਗਰਦਨ ਕਲਮ ਕਰ ਦੇਣੀ ਹੈ, ਬਲੀ ਦੇਣੀ ਹੈ ਅਸੀਂ ਆਪਣੇ ਦੇਵਤਾ ਨੂੰ। ਹੂ ਹਾ ਹੀ ਹੂ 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 ਫਾਸ਼ਾ ਕਰਕੇ ਜਿਸ ਵੇਲੇ ਤਲਵਾਰ ਕੱਢ ਕੇ ਗਰਦਨ ਵੱਢਣ ਲੱਗੇ, ਉਹ ਇੱਕ ਬਜ਼ੁਰਗ ਦੀ ਨਿਗਾਹ ਪੈ ਗਈ। ਉਹ ਕਹਿੰਦਾ ਰੁਕ ਜਾਓ ਓਏ, ਰੁਕ ਜਾਓ ਓਏ, ਦੇਵਤਾ ਆਪਣਾ ਬਹੁਤ ਆਪਾਂ ਨੂੰ ਗੁੱਸੇ ਹੋ ਜੂ ਆਪਣੇ ਨਾਲ। ਕਹਿੰਦਾ ਇਹ ਪੂਰਾ ਇਨਸਾਨ ਨਹੀਂ, ਇਹਦਾ ਅੰਗੂਠਾ ਵੱਢਿਆ ਹੋਇਆ ਹੈ, ਆਪਾਂ ਪੂਰੇ ਇਨਸਾਨ ਦੀ ਬਲੀ ਦੇਣੀ ਹੁੰਦੀ ਹੈ, ਇਹ ਪੂਰਾ ਨਹੀਂ ਹੈਗਾ। ਅੱਛਾ ਜੀ, ਕਹਿੰਦੇ ਛੱਡ ਦਿੰਦੇ ਆ। ਹੋਰ ਲੱਭਣ ਚਲੇ ਗਏ। ਅਕਬਰ ਛੱਡਤਾ ਨਾ, ਅਕਬਰ ਘੋੜੇ ਤੇ ਚੜਿਆ, ਕਹਿੰਦਾ ਯਾਰ ਬੀਰਬਲ ਸਹੀ ਕਹਿੰਦਾ ਸੀ ਓਏ, ਜੋ ਰੱਬ ਕਰਦਾ ਹੈ ਸਹੀ ਕਰਦਾ। ਕਹਿੰਦਾ ਜੇ ਅੰਗੂਠਾ ਨਾ ਵੱਢਿਆ ਹੁੰਦਾ ਮੈਂ ਮਾਰਿਆ ਜਾਂਦਾ ਅੱਜ। ਕਹਿੰਦਾ ਚੱਲ ਮੈਂ ਤਾਂ ਬਚ ਗਿਆ, ਕਿਤੇ ਹੁਣ ਬੀਰਬਲ ਨਾ ਟੰਗਤਾ ਹੋਵੇ ਉੱਥੇ। ਭਜਾਇਆ ਘੋੜਾ ਬਾਦਸ਼ਾਹ ਅਕਬਰ ਨੇ, ਸਿੱਧਾ ਮਹਿਲਾਂ 'ਚ ਜਿੱਥੇ ਫਾਂਸੀ ਦਿੰਦੇ ਸੀ ਉੱਥੇ ਚਲਾ ਗਿਆ। ਅਕਬਰ ਦੇ ਬੀਰਬਲ ਦੇ ਗਲ 'ਚ ਰੱਸਾ ਪਾਈ ਖੜੇ ਸੀ, ਬਸ ਫੱਟਾ ਖਿੱਚਣ ਲੱਗੇ ਸੀ। ਕਹਿੰਦੇ ਰੋਕੋ ਰੋਕੋ, ਆਰਡਰ ਹੈ ਮੇਰਾ, ਰੱਸਾ ਕੱਢ ਦੋ। ਰੱਸਾ ਕੱਢਤਾ। ਅਕਬਰ ਨੇ ਬੀਰਬਲ ਨੂੰ ਸਾਰੀ ਕਹਾਣੀ ਦੱਸੀ ਕਿ ਐਂ ਹੋਇਆ ਸੀ ਤੇ ਐਂ ਕਰਕੇ ਮੈਂ ਬਚ ਕੇ ਆ ਗਿਆ, ਯਾਰ ਤੇਰੀ ਗੱਲ ਸਹੀ ਸੀ, ਰੱਬ ਜੋ ਕਰਦਾ ਸਹੀ ਕਰਦਾ। ਅਕਬਰ ਕਹਿੰਦਾ ਬੀਰਬਲ ਮੈਂ ਤੇਥੋਂ ਮਾਫੀ ਮੰਗਦਾ, ਮੈਂ ਤੈਨੂੰ ਯਾਰ ਫਾਂਸੀ ਦਾ ਆਰਡਰ ਕਰਤਾ। ਉਹ ਕਹਿੰਦਾ ਜਿਹੜਾ ਤੂੰ ਫਾਂਸੀ ਦਾ ਆਰਡਰ ਕੀਤਾ ਨਾ ਬਾਦਸ਼ਾਹ, ਇਹ ਵੀ ਰੱਬ ਜੋ ਕਰਦਾ ਸਹੀ ਕਰਦਾ, ਵਧੀਆ ਹੋ ਗਿਆ। ਉਹ ਕਹਿੰਦਾ ਯਾਰ ਕਮਾਲ ਹੈ, ਮੈਂ ਤੈਨੂੰ ਫਾਂਸੀ ਦਾ ਆਰਡਰ ਕਰਤਾ, ਤੂੰ ਕਹਿੰਦਾ ਵਧੀਆ ਹੋ ਗਿਆ। ਉਹ ਕਹਿੰਦਾ ਜਿਹੜੇ ਹਿਸਾਬ ਨਾਲ ਤੂੰ ਸਟੋਰੀ ਸੁਣਾਈ ਹੈ ਨਾ ਬਾਦਸ਼ਾਹ, ਮੈਂ ਵੀ ਤੇਰੇ ਨਾਲ ਹੀ ਹੋਣਾ ਸੀ, ਉਹਨਾਂ ਨੇ ਤੈਨੂੰ ਛੱਡ ਦੇਣਾ ਸੀ, ਮੈਨੂੰ ਟੰਗ ਲੈਣਾ ਸੀ, ਕਿਉਂਕਿ ਮੈਂ ਪੂਰਾ, ਮੇਰੇ ਤਾਂ ਸਾਰੇ ਅੰਗ ਪੂਰੇ ਨੇ। ਉਹ ਫਾਂਸੀ ਦੇ ਹੁਕਮ ਕਰਕੇ ਮੈਂ ਬਚ ਗਿਆ, ਅੰਗੂਠਾ ਵੱਢਣ ਕਰਕੇ ਤੂੰ ਬਚ ਗਿਆ, ਰੱਬ ਜੋ ਕਰਦਾ। ਸੋ ਇਹ ਕੁਰਸੀ ਤੇ ਆ ਭਗਤ ਬੰਦੇ ਨੇ ਬਹਿਣਾ ਸੀ, ਰੱਬ ਜੋ ਕਰਦਾ ਸਹੀ ਕਰਦਾ।
ਇਹਦਾ ਇੱਕ ਸਬੂਤ ਮੈਂ ਤੁਹਾਡੇ ਸਾਹਮਣੇ ਦੇਣਾ ਚਾਹੁੰਦਾ। ਮੇਰੇ ਪਿੱਛੇ ਆ ਮੁੰਡਾ ਖੜਾ ਹੈ, ਯੰਗ ਮੁੰਡਾ, ਤੇ ਐਮਐਲਏ ਹੈ ਅਮਲੋਹ ਤੋਂ, ਗੈਰੀ ਵੜਿੰਗ। ਜਿੰਨੀ ਉਮਰ 'ਚ ਐਮਐਲਏ ਬਣ ਗਿਆ, ਉਦੋਂ ਦੁੱਗਣੀ ਤਿੱਗਣੀ ਉਮਰ 'ਚ ਅਕਾਲੀ ਦਲ ਤੇ ਕਾਂਗਰਸ 'ਚ ਬਲਾਕ ਦਾ ਪ੍ਰਧਾਨ ਵੀ ਨਹੀਂ ਬਣਾਉਂਦੇ। ਜਿਹੜਾ ਗੁਰਦਾਸਪੁਰ ਤੋਂ ਐਮਪੀ ਲੜਿਆ ਸ਼ੈਰੀ ਕਲਸੀ, ਜਿੰਨੀ ਉਮਰ 'ਚ ਐਮਪੀ ਲੜ ਲਿਆ, ਉਹ ਤੋਂ ਤਿੱਗਣੀ ਉਮਰ ਦੇ ਬੁੜੇ ਫਿਰਦੇ ਐ ਸੁਖਬੀਰ ਬਾਦਲ ਕੋਲੇ, ਪ੍ਰਤਾਪ ਸਿੰਘ ਬਾਜਵੇ ਹੋਰਾਂ ਕੋਲੇ ਕਿ ਆਪਦੇ ਟੱਬਰ ਤੋਂ ਬਿਨਾਂ ਕਿਸੇ ਹੋਰ ਨੂੰ ਵੀ ਟਿਕਟ ਦੇ ਦਿਓ। ਨਹੀਂ ਵਾਰੀ ਆਉਂਦੀ ਉੱਥੇ, ਵਾਰੀ ਨਹੀਂ ਆਉਂਦੀ ਉੱਥੇ, ਵਾਰੀ ਨਹੀਂ ਆਉਂਦੀ ਜੀ। ਉੱਥੇ ਆਪਣੇ ਪੁੱਤ, ਭਤੀਜੇ, ਸਾਲੇ, ਜੀਜੇ ਹੀ ਨਹੀਂ ਮੁੱਕਦੇ, ਉੱਥੇ ਨਹੀਂ ਵਾਰੀ ਆਉਂਦੀ। ਸਬਰ ਰੱਖਣਾ ਪੈਂਦਾ ਥੋੜਾ ਜਿਹਾ। ਜੇ ਸਬਰ ਹੁੰਦਾ ਆ ਵੋਟਾਂ ਹੀ ਨਹੀਂ ਪੈਣੀਆਂ ਸੀ। ਸਬਰ ਹੀ ਹੈ ਨਹੀਂ। ਸਬਰ ਤੇ ਸੰਤੋਖ ਦੀ ਗੱਲ ਹੁੰਦੀ ਹੈ। ਭਗਤ ਜੀ ਨੇ ਜੁਆਇਨ ਕੀਤਾ, ਸਬਰ ਰੱਖਿਆ, ਤਾਂ ਰੱਬ ਨੇ ਕਿਹਾ ਫਿਰ ਇੱਕ ਮੈਂ ਸੀਟ ਖਾਲੀ ਕਰਕੇ ਉਹਦੇ ਉੱਤੇ ਭਗਤ ਜੀ ਨੂੰ ਬਿਠਾ ਦਿੰਦਾ। ਸਾਊ ਬੰਦੇ ਨੇ, ਨੇਕ ਪਰਿਵਾਰ ਹੈ, ਸੇਵਾ ਵਾਲਾ ਪਰਿਵਾਰ ਹੈ, ਸੱਚੀ ਮੁੱਚੀ ਭਗਤ ਹੈ, ਤਾਂ ਪਰਮਾਤਮਾ ਮੌਕਾ ਦੇ ਰਿਹਾ ਹੈ। ਤੇ ਜਿਸ ਕਿਸਮ ਦਾ ਮਾਹੌਲ ਬਣ ਰਿਹਾ, ਤੁਸੀਂ ਤਾਂ ਫਿਰਦੇ ਹੋ ਗਲੀਆਂ 'ਚ, ਮੈਨੂੰ ਵੀ ਰਿਪੋਰਟਾਂ ਆਉਂਦੀਆਂ ਨੇ ਕਿ ਜੀ ਕੋਈ ਕਹਿੰਦਾ 10,000 ਤੇ, ਕੋਈ ਕਹਿੰਦਾ 15 ਤੇ, ਕੋਈ ਕਹਿੰਦਾ 20 ਤੇ ਜਿੱਤਾਂਗੇ। ਔਰ ਇੱਕ ਮੈਂ 45 ਵਾਰਡ ਵਾਲਿਆਂ ਨਾਲ ਅੱਜ ਵਾਅਦਾ ਕਰਕੇ ਜਾਨਾ, ਲਾਈਟ ਮੱਥੇ ਲੱਗਦੀ ਹੈ, ਮੈਂ ਝੂਠ ਨਹੀਂ ਬੋਲਦਾ। ਦੋ ਟਾਈਮ ਅਰਦਾਸ ਕਰਨ ਵਾਲੇ ਬੰਦੇ ਆ, ਰੋਟੀ ਖਾ ਕੇ ਪਰਮਾਤਮਾ ਦਾ ਸ਼ੁਕਰਾਨਾ ਕਰਨ ਵਾਲੇ ਬੰਦੇ ਆ, ਸਾਨੂੰ ਤਿਕੜਮਬਾਜ਼ੀਆਂ ਨਹੀਂ ਆਉਂਦੀਆਂ। ਇੰਨਾ ਮੈਂ ਤੁਹਾਨੂੰ ਕਹਿ ਕੇ ਜਾਨਾ, ਵਿਧਾਨ ਸਭਾ ਵਾਲੀਆਂ ਪੌੜੀਆਂ ਤੁਸੀਂ ਚੜਾਉਣਾ, ਉਦੋਂ ਅੱਗੇ ਵਾਲੀਆਂ ਪੌੜੀਆਂ ਮੇਰਾ ਕੰਮ ਹੈ। ਸੋ ਵੀਰੋ, ਐਦਾਂ ਹੀ ਰੱਖਿਓ, ਮਿਹਨਤ ਕਰਨੀ ਹੈ। ਜਿੰਨਾ ਚਿਰ ਰੀਬਨ ਦੇ ਵਿੱਚ ਨਹੀਂ ਵੱਜਦੇ, ਓਨਾ ਚਿਰ ਆਪਾਂ ਰੇਸ ਨੂੰ ਖਤਮ ਨਹੀਂ ਮੰਨਣਾ। ਕਈ ਵਾਰੀ ਆਪਾਂ ਨਾ ਅਵੇਸਲੇ ਹੋ ਜਾਣਾ, ਚਲੋ ਜਿੱਤੇ ਹੀ ਪਏ ਆ। ਨਾ ਨਾ, ਕੱਲੇ ਕੱਲੇ ਘਰ ਜਾਓ, ਪਰਿਵਾਰ ਦੀਆਂ ਮੁਸ਼ਕਲਾਂ ਸੁਣੋ, ਮੈਨੂੰ ਦੱਸੋ, ਕਿਉਂਕਿ ਇੱਕ ਚੀਜ਼ ਦਾ ਫਾਇਦਾ ਹੋ ਗਿਆ, ਰੱਬ ਜੋ ਕਰਦਾ ਵਧੀਆ ਹੀ ਕਰਦਾ। ਇੱਕ ਚੀਜ਼ ਦਾ ਫਾਇਦਾ ਬਹੁਤ ਹੋ ਗਿਆ ਇਸ ਇਲੈਕਸ਼ਨ ਕਰਕੇ। ਮੇਰੇ ਕੋਲ ਇੱਕ ਆਈਡੀਆ ਸੀ ਦਿਮਾਗ 'ਚ, ਉਹ ਇੰਪਲੀਮੈਂਟ ਹੋ ਗਿਆ ਕਿ ਮੈਂ ਹੁਣ ਹਫਤੇ 'ਚੋਂ 2 ਤੋਂ 3 ਦਿਨ ਜਲੰਧਰ ਰਿਹਾ ਕਰੂੰਗਾ।
ਘਰ ਲੈ ਲਿਆ, ਘਰ ਕਿਰਾਏ ਤੇ ਲੈ ਲਿਆ, ਉੱਥੇ ਵਧੀਆ ਆਫਿਸ ਬਣਾਤਾ, ਲੰਗਰ ਚਲਾਤਾ। ਆ ਮਾਝੇ ਤੇ ਦੁਆਬੇ ਨੂੰ, ਉਹ ਪਠਾਨਕੋਟ ਤੋਂ ਲੈ ਕੇ ਸੁਜਾਨਪੁਰ, ਭੋਆ, ਹੁਸ਼ਿਆਰਪੁਰ, ਦਸੂਆ, ਟਾਂਡਾ, ਅਜਨਾਲਾ, ਗੁਰਦਾਸਪੁਰ, ਬਟਾਲਾ, ਇਧਰੋਂ ਪੱਟੀ, ਖਡੂਰ ਸਾਹਿਬ, ਇਧਰੋਂ ਨਕੋਦਰ, ਫਿਲੌਰ, ਬਿਲਗਾ, ਇਧਰੋਂ ਗੁਰਾਇਆ, ਨਵਾਂ ਸ਼ਹਿਰ, ਬੰਗਾ, ਇਸ ਇਲਾਕੇ ਦੇ ਲੋਕਾਂ ਨੂੰ ਚੰਡੀਗੜ੍ਹ ਨਹੀਂ ਜਾਣਾ ਪਊਗਾ, ਇੱਥੇ ਸਰਕਾਰ ਬੈਠੂਗੀ ਤੁਹਾਡੇ ਕੋਲ।